ਦੁਬਈ ਤੋਂ ਇੱਕ ਸੱਟਾ ਬਾਜ਼ਾਰ ਦੀ ਐਪ ਚੱਲਦੀ ਸੀ, ਮਹਾਦੇਵ ਐਪ ਆ ਉਸ ਦਾ ਨਾਮ। ਮਹਾਦੇਵ ਐਪ, ਅਰਬਾਂ ਰੁਪਇਆ ਉਸਨੇ ਲੋਕਾਂ ਤੋਂ ਠੱਗਿਆ ਸੱਟਾ ਲਵਾ ਕੇ, ਤੇ ਉਹਦੇ 'ਚ ਉਹਨਾਂ ਦਾ ਨਾਮ ਆਇਆ। ਉਹਨਾਂ 'ਚੋਂ ਇੱਕ ਬੰਦਾ ਹੈਗਾ ਹਿਤੇਸ਼ ਜੈਨ। ਇਹ ਨਿਯੁਕਤੀਆਂ ਹਿਰੇਨ ਜੋਸ਼ੀ ਨੇ ਕਰਵਾਈਆਂ ਸੀ ਪ੍ਰਧਾਨ ਮੰਤਰੀ ਦਫ਼ਤਰ 'ਚ, ਪਰ ਨਾਲ ਨਾਲ ਇਹ ਦੁਬਈ ਤੋਂ ਵਪਾਰ ਕਰਦੇ ਸੀ। ਇਹਨਾਂ ਦੀ ਐਪ ਸੀ ਮਹਾਦੇਵ, ਤੇ ਉੱਥੇ ਸੱਟਾ ਖੜਾਉਂਦੇ ਸੀ ਲੋਕਾਂ ਨੂੰ। ਹਿਤੇਸ਼ ਜੈਨ, ਹਿਤੇਸ਼ ਜੈਨ ਦੇਖੋ ਤੁਸੀਂ, ਹਿਤੇਸ਼ ਜੈਨ ਲਾਅ ਕਮਿਸ਼ਨ ਦੇ ਵਿੱਚ ਮੈਂਬਰ ਸੀ, ਭਾਰਤ ਦੇ ਲਾਅ ਕਮਿਸ਼ਨ ਦੇ ਵਿੱਚ ਮੈਂਬਰ ਸੀ। ਉਸ ਨੂੰ ਉੱਥੋਂ ਫਿਰ ਜਦੋਂ ਇਹ ਸਾਰਾ ਪਬਲਿਕ ਹੋਣ ਲੱਗ ਪਿਆ ਸਾਰਾ ਕੁਝ, ਉੱਥੇ ਉਸਦੇ ਡੰਡਾ ਫੇਰਿਆ ਫਿਰ ਕਿ ਤੂੰ ਤਾਂ ਬਦਨਾਮੀ ਕਰਵਾਤੀ ਸਾਡੀ, ਉਹਨੂੰ ਅਸਤੀਫਾ ਦਵਾਇਆ ਉਹਦਾ। ਇੱਕ ਨਾਮ ਹੈ ਨਵਨੀਤ ਸਹਿਗਲ। ਨਵਨੀਤ ਸਹਿਗਲ ਪ੍ਰਸਾਰ ਭਾਰਤੀ, ਮਤਲਬ ਜਿਹੜਾ ਇੰਡੀਅਨ ਸਰਕਾਰੀ ਮੀਡੀਆ, ਪ੍ਰਸਾਰ ਭਾਰਤੀ ਕਹਿੰਦੇ ਨੇ ਉਹਨੂੰ, ਉਹਦੇ 'ਚ ਦੂਰਦਰਸ਼ਨ ਵੀ ਆ ਜਾਂਦਾ ਤੇ ਆਲ ਇੰਡੀਆ ਰੇਡੀਓ ਵੀ ਆ ਜਾਂਦਾ। ਪ੍ਰਸਾਰ ਭਾਰਤੀ ਦਾ ਮੈਂਬਰ ਸੀ ਉਹਦੇ 'ਚ ਸੀਨੀਅਰ, ਤੇ ਉੱਥੋਂ ਅਸਤੀਫਾ ਦਵਾਇਆ ਉਹਦਾ। ਸੋ ਇਸ ਤਰੀਕੇ ਨਾਲ ਜਦੋਂ ਇਹਨਾਂ ਦਾ ਅਸਤੀਫਾ ਦਵਾਤਾ ਤਾਂ ਇਹ ਦਾਅਵਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਤਾਂ ਗੰਦ ਦੀ ਸਫਾਈ ਕਰਤੀ ਤੇ ਇਹ ਰੂਟੀਨ ਤਬਦੀਲੀ ਨਹੀਂ ਸੀ, ਅਸੀਂ ਸਫਾਈ ਕੀਤੀ ਹੈ। ਹੁਣ ਹਿਮਾਨੀ ਸੂਦ ਤੇ ਆਈਏ। ਹਿਮਾਨੀ ਸੂਦ ਇੱਕ ਇੰਪੋਰਟੈਂਟ ਕਰੈਕਟਰ ਹੈ ਸਾਰੀ ਗੱਲਬਾਤ ਦੇ ਵਿੱਚ। ਸਤਨਾਮ ਸੰਧੂ, ਹਿਰੇਨ ਜੋਸ਼ੀ, ਪ੍ਰਧਾਨ ਮੰਤਰੀ ਦਫ਼ਤਰ ਤੇ ਅਮਰੀਕਾ ਅਮਰੂਕਾ ਦੇ ਚੱਕਰਾਂ ਦੇ ਵਿੱਚ ਸਾਰਾ ਕੁਝ ਇਹ ਆਪਸ 'ਚ ਜੋੜਦੀ ਹੈ। ਜਿਹੜੀ ਸੱਚਾਈ ਉਹ ਇਹ ਹੈ, ਹਿਮਾਨੀ ਸੂਦ ਚੰਡੀਗੜ੍ਹ ਯੂਨੀਵਰਸਿਟੀ ਦੀ ਪ੍ਰੋ ਵਾਈਸ ਚਾਂਸਲਰ ਹੈ, ਸਤਨਾਮ ਸੰਧੂ ਚਾਂਸਲਰ ਹੈ, ਮਾਲਕ। ਉਹ ਉੱਥੇ ਹੀ ਉਹਦੇ ਨਾਲ ਦੇ ਰੂਮ ਦੇ ਵਿੱਚ ਬੈਠਦੀ ਹੈ। ਤੇ ਇਹ ਮਤਲਬ ਤੁਸੀਂ ਦੇਖੋ ਕਿ ਜਿਹੜੀ ਆਪਾਂ ਥੰਬਨੇਲ ਦੇ ਵਿੱਚ ਵੀ ਫੋਟੋ ਲਾਈ ਹੋਈ ਹੈ, ਇਹ ਹਿਮਾਨੀ ਸੂਦ ਦੇ ਨਾਲ ਸਤਨਾਮ ਸੰਧੂ ਦੇ। ਸਤਨਾਮ ਸੰਧੂ ਨੇ ਇੱਕ ਕਿਤਾਬ ਲਿਖੀ ਆ ਮੋਦੀ ਦੀ ਜੈ ਜੈਕਾਰ ਕਰਦੀ, ਮਤਲਬ ਇਹ ਲੇਖਕ ਵੀ ਬਣ ਗਿਆ, ਸੱਤਾ ਭਾਊ ਲੇਖਕ ਵੀ ਬਣ ਗਿਆ। ਤੇ ਇਹ ਵੈਟੀਕਨ ਦੇ ਵਿੱਚ ਜਾ ਕੇ ਉਸ ਕਿਤਾਬ ਉੱਥੇ ਭੇਟ ਕਰ ਰਹੇ ਨੇ, ਉਹ ਮੋਦੀ ਦੇ ਪੱਗ ਬੰਨ੍ਹੀ ਹੋਈ ਹੈ ਤੇ ਕਿਤਾਬ ਭੇਟ ਕਰ ਰਹੇ ਨੇ, ਉਹਨੂੰ ਦੱਸ ਰਹੇ ਨੇ ਕਿ ਇਹ ਦੁਨੀਆ ਦਾ ਅਵਤਾਰ ਹੈ। ਅਵਤਾਰ ਸ਼ੋਅ ਕੀਤਾ ਉਸ ਕਿਤਾਬ ਦੇ ਵਿੱਚ ਸਤਨਾਮ ਸੰਧੂ ਨੇ ਮੋਦੀ ਨੂੰ ਕਿ ਦੁਨੀਆ ਨੂੰ ਬਚਾਉਣ ਵਾਲਾ ਅਵਤਾਰ ਹੈ। ਹੁਣ ਜਿਹੜਾ ਬੰਦਾ ਦੇਖੋ ਐਜੂਕੇਸ਼ਨ ਦਾ ਐਡੀ ਵੱਡੀ ਯੂਨੀਵਰਸਿਟੀ ਚਲਾ ਰਿਹਾ, ਉਸ ਦੇ ਦਿਮਾਗ ਦਾ ਦਿਵਾਲਾ ਨਿਕਲਿਆ ਹੋਇਆ ਤੇ ਉਹ ਇੱਕ ਇਹੋ ਜਿਹੇ ਬੰਦੇ ਨੂੰ ਦੁਨੀਆ ਦਾ ਅਵਤਾਰ ਦੱਸ ਰਿਹਾ, ਦੁਨੀਆ ਲਈ ਅਹਿਮ ਦੱਸ ਰਿਹਾ, ਜਿਹੜਾ ਬੰਦਾ ਚੋਰ, ਠੱਗ ਤੇ ਹੋਰ ਦੁਨੀਆ ਦੇ ਮਤਲਬ ਜੋ ਮਨੁੱਖਤਾ ਦੇ ਵਿਰੋਧੀ ਕੰਮ ਨੇ ਉੱਥੇ ਉਹ ਕਰ ਰਿਹਾ ਉਹ ਬੰਦੇ ਨੂੰ। ਤੇ ਉਹਦੀ ਆਪਣੀ ਕੋਈ ਪੜ੍ਹਾਈ ਲਿਖਾਈ ਹੈ ਨਹੀਂ, ਜਿਹੜੀ ਉਹਦੀ ਜਾਅਲੀ ਡਿਗਰੀ ਆ ਉਹਦੇ ਬਾਰੇ ਵੀ ਉਸ ਪੱਤਰਕਾਰਾਂ ਦੇ ਉੱਤੇ ਪਾਬੰਦੀ ਲਾਈ ਹੋਈ ਹੈ ਕਿ ਉਹ ਖੁਲਾਸਾ ਨਾ ਕਰ ਸਕਣ।